ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ। ਤੇ ਅੱਜ ਦੀ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਅਸਵਗੰਧੇ ਦੇ ਬਾਰੇ। ਤੇ ਬਹੁਤ ਹੀ ਚਮਤਕਾਰੀ ਇਹ ਬੂਟਾ ਹੁੰਦਾ ਗਾ ਤੇ ਬੇਅੰਤ ਯੋਗਾਂ ਦੇ ਵਿੱਚ ਇਹਨੂੰ ਵਰਤੋਂ ਕੀਤੀ ਜਾਂਦੀ ਆ। ਕੋਈ ਵੀ ਆਪਾਂ YouTube ਤੋਂ, Instagram ਵਗੈਰਾ ਤੋਂ ਦੇਖ ਕੇ ਨਾ ਕੋਈ ਵੀ ਨੁਸਖਾ, ਕੋਈ ਵੀ ਜੜੀ ਬੂਟੀ, ਕੋਈ ਵੀ ਔਸ਼ਧੀ ਨਹੀਂ ਵਰਤਣੀ ਚਾਹੀਦੀ, ਕਿਉਂਕਿ ਆਯੁਰਵੈਦਿਕ ਇਸ ਚੀਜ਼ ਦੀ ਪ੍ਰਵਾਨਗੀ ਨਹੀਂ ਦਿੰਦਾ। ਕਿਉਂਕਿ ਜਿੰਨਾ ਟਾਈਮ ਸਾਨੂੰ ਬਾਤ ਪਿੱਤ ਕਫ ਦੀ ਨੌਲੇਜ ਨਹੀਂ ਹੁੰਦੀ ਜਾਂ ਕਿਉਂ ਰੋਗ ਪੈਦਾ ਹੋਇਆ, ਕਿਹੜੀ ਤਸੀਰ ਆ ਇਨਸਾਨ ਦੀ, ਕਿਸ ਜਗ੍ਹਾ 'ਤੇ ਰਹਿਣਾ ਅਤੇ ਕੀ ਕਾਰਨ ਨੇ, ਓਨਾ ਟਾਈਮ ਕੋਈ ਵੀ ਯੋਗ ਨੁਸਖਾ ਨਹੀਂ ਵਰਤਣਾ ਚਾਹੀਦਾ। ਇਹ ਸਿਰਫ ਵੀਡੀਓ ਬਣਾਉਣ ਦਾ ਮਕਸਦ ਸਿਰਫ ਗਿਆਨ ਦੇ ਲਈ ਆ। ਆਪਾਂ ਗਿਆਨ ਵਾਸਤੇ ਇਹ ਵੀਡੀਓ ਬਣਾਉਣੇ ਆਗੇ ਵੀ ਜੜੀ ਬੂਟੀ ਦੀ ਪਹਿਚਾਣ ਅਤੇ ਜੜੀ ਬੂਟੀ ਦੇ ਗੁਣ ਧਰਮ ਬਾਰੇ ਸਾਨੂੰ ਪਤਾ ਲੱਗ ਸਕੇ। ਚੰਗੇ ਵੈਦ, ਹਕੀਮ, ਡਾਕਟਰ ਦੀ ਸਲਾਹ ਤੋਂ ਬਗੈਰ ਕੋਈ ਵੀ ਨੁਸਖਾ, ਕੋਈ ਵੀ ਜੜੀ ਬੂਟੀ ਨਾ ਵਰਤੋ। ਅਤੇ ਵੀਡੀਓ ਬਣਾਉਣ ਦਾ ਇੱਕ ਮੇਰਾ ਮਕਸਦ ਮੇਨ ਇਹੀ ਵੀ ਹੈਗਾ, ਅਤੇ ਜ਼ਿਆਦਾਤਰ ਮੈਂ ਦੇਖਿਆ ਇੰਸਟਾਗ੍ਰਾਮ, ਫੇਸਬੁੱਕ ਦੇ ਉੱਪਰ ਨਾ ਫਿਟਨੈਸ ਨਾਮ ਦੇ ਉੱਪਰ ਕਾਫੀ ਯਾਨੀ ਕਿ ਬਾਡੀ ਬਿਲਡਰ ਜਾਂ ਕਹਿ ਦਈਏ ਜਿੰਮ ਵਾਲੇ ਟ੍ਰੇਨਰ ਵਗੈਰਾ, ਇਸ ਤਰ੍ਹਾਂ ਦੇ ਯਾਨੀ ਕਾਫੀ ਜਾਣਿਆਂ ਨੇ ਪੇਜ ਬਣਾਏ ਹੋਏ ਨੇਗੇ। ਵਿੱਚ ਉਹਨਾਂ ਦੇ ਵੀ ਸਿਰਫ ਇੱਕ ਜਿਨ੍ਹਾਂ ਦੇ ਜ਼ਿਆਦੇ ਮਸ਼ਹੂਰ ਹੋਏ ਹੋਏ ਨੇ, ਚੰਗੇ ਵਿਊ ਦੇ ਲਈ ਨੁਸਖੇ ਦੱਸੇ ਜਾ ਰਹੇ ਨੇ ਵੀ ਇੱਕ ਚਮਚਾ ਸਵੇਰੇ ਸ਼ਾਮ ਅਸਵਗੰਧਾ ਦਾ ਪਾਊਡਰ ਵਰਤੋ, ਤੁਹਾਡੇ ਹਾਰਮੋਨ ਵਗੈਰਾ, ਤੁਹਾਨੂੰ ਤਾਕਤ ਵਗੈਰਾ ਬੇਅੰਤ ਮਿਲ ਜਾਊਗੀ। ਪਰ ਇੱਕ ਗੱਲ ਯਾਦ ਰੱਖਿਓ, ਜੇ ਸੌ ਯਾਨੀ ਕਿ ਨੌਜਵਾਨ ਇਹਨੂੰ ਵਰਤੂਗਾ ਤੇ ਅੱਸੀ ਨੂੰ ਸਾਈਡ ਇਫੈਕਟ ਹੋਵੇਗਾ। ਕਿਉਂ ਤੇ ਕਾਹਤੋਂ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਯਾਨੀ ਕਿ ਮੈਂ ਪੂਰੀ ਜਾਣਕਾਰੀ ਇਹਦੇ ਵਿੱਚ ਤੁਹਾਨੂੰ ਦੱਸੂਗਾ ਇਹਦੇ ਬਾਰੇ। ਕਿਉਂਕਿ ਅਸਵਗੰਧਾ ਸਭ ਤੋਂ ਪਹਿਲਾਂ ਆਪਾਂ ਦੇਖ ਲਓ, ਇਸ ਤਰ੍ਹਾਂ ਦੇ ਇਹਦੇ ਪੱਤੇ ਹੁੰਦੇ ਨੇਗੇ ਤੇ ਇਹਦੇ ਫਲ ਜਿਹੜੇ ਲਾਲ ਜਿਹੇ ਰੰਗ ਦੇ ਸੁੱਕ ਕੇ ਹੋ ਜਾਂਦੇ ਨੇਗੇ। ਤੇ ਇਹਦੀ ਵਰਤੋਂ ਦੇ ਵਿੱਚ ਜ਼ਿਆਦਾਤਰ ਕੀ ਹੈਗਾ, ਇਹਦੀਆਂ ਜੜ੍ਹਾਂ ਜੜ੍ਹਾਂ ਨੂੰ ਵਰਤਿਆ ਜਾਂਦਾ ਹੈਗਾ। ਆਯੁਰਵੈਦਿਕ ਦੇ ਵਿੱਚ ਜੇ ਚੇਲਾ ਗੁਰੂ ਪ੍ਰਣਾਲੀ ਤਹਿਤ ਯਾਨੀ ਕਿ ਅਗਰ ਸਿੱਖਦੇ ਆਂਗੇ ਆਯੁਰਵੈਦਿਕ ਦੇ ਵਿੱਚ ਆਪਾਂ ਵੀ ਅਸਵਗੰਧਾ ਨੂੰ ਕਿਵੇਂ ਵਰਤਣਾ, ਤਾਂ ਉਹ ਡਾਇਰੈਕਟ ਲਿਆ ਕੇ ਪੰਸਾਰੀ ਤੋਂ ਲਿਆ ਕੇ ਉਹਨੂੰ ਜੇ ਆਪਾਂ ਕਹੀਏ ਪਾਊਡਰ ਕਰੋ, ਪਾਊਡਰ ਕਰਕੇ ਵਰਤੋ, ਤੇ ਬਿਲਕੁਲ ਵੀ ਨਹੀਂ ਵਰਤੋਂ ਲਈ ਕਿਹਾ ਜਾਂਦਾ, ਕਿਉਂਕਿ ਅਸਵਗੰਧਾ ਦੀ ਜੜ੍ਹਾਂ ਨੂੰ ਵੀ ਸ਼ੁੱਧ ਕਰਕੇ ਵਰਤਣਾ ਚਾਹੀਦਾ। ਅਗਰ ਉਹਨੂੰ ਆਪਾਂ ਡਾਇਰੈਕਟ ਵਰਤਦੇ ਤਾਂ ਕਈਆਂ ਨੂੰ ਉਲਟੀ ਉਹਦੇ ਯਾਨੀ ਕਿ ਉਲਟੀਆਂ ਵਗੈਰਾ ਲੱਗ ਜਾਂਦੀਆਂ ਨੇ, ਹਾਜ਼ਮ ਨਹੀਂ ਆਉਂਦਾ, ਬੇਚੈਨੀ, ਸਿਰ ਦਰਦ, ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਣ ਲੱਗ ਜਾਂਦੀਆਂ ਨੇ ਕੱਚੇ ਦੀਆਂ। ਦੂਸਰੀ ਬੇਨਤੀ ਇਹ ਹੈ, ਇਹਦੇ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਆ, ਵੀਰਜ ਲਈ ਗਰਮੀ ਪੈਦਾ ਕਰਦਾ ਇਹ, ਉਤੇਜਨਾ ਪੈਦਾ ਕਰਦਾ, ਕਾਲਾਪਣ ਪੈਦਾ ਕਰੂਗਾ। ਇਸ ਕਰਕੇ ਨੌਜਵਾਨ ਦੇਖੋ, ਤਿੰਨ ਤਸੀਰਾਂ ਹੁੰਦੀਆਂ ਨੇ, ਬਾਤ, ਪਿੱਤ, ਕਫ। ਜਿਸ ਤਰ੍ਹਾਂ ਬਚਪਨ ਦੇ ਵਿੱਚ ਕਫ ਪ੍ਰਕਿਰਤੀ, ਰੇਸ਼ਾ ਬਲਗਮ ਬਣਨਾ, ਜਵਾਨੀ ਦੇ ਵਿੱਚ ਜਾ ਕੇ ਯਾਨੀ ਕਿ ਪਿੱਤ ਪ੍ਰਕਿਰਤੀ ਹੋ ਜਾਂਦੀ ਆ, ਧਾਤ ਸੁਪਨ ਦੋਸ਼, ਚਿਹਰੇ 'ਤੇ ਫਿਨਸੀਆ ਵਗੈਰਾ, ਲੇਡੀਜ਼ ਨੂੰ ਲਕੋਰੀਆ ਵਗੈਰਾ ਦੀ ਪ੍ਰੋਬਲਮ ਹੋ ਜਾਂਦੀ ਹੈ। ਇਸ ਤਰ੍ਹਾਂ ਯਾਨੀ ਕਿ ਚਾਲੀ ਪਲੱਸ ਬੁਢਾਪਾ ਜਦੋਂ ਆਉਣਾ ਸ਼ੁਰੂ ਹੋ ਜਾਂਦਾ ਤੇ ਉਸ ਟਾਈਮ ਯਾਨੀ ਕਿ ਬਾਤ ਪ੍ਰਕਿਰਤੀ ਹੋ ਜਾਂਦੀ ਹੈ ਸਰੀਰ ਦੀ, ਜਿਹਦੇ ਕਰਕੇ ਯਾਨੀ ਕਿ ਅਧਰੰਗ, ਗਠੀਆ, ਜੁਆਇੰਟ ਪੇਨ ਵਗੈਰਾ ਹੋਣ ਲੱਗ ਜਾਂਦੇ ਨੇਗੇ। ਬਾਕੀ ਤਸੀਰਾਂ ਸਾਡੇ ਮੌਸਮ ਮੁਤਾਬਕ, ਉਮਰ ਮੁਤਾਬਕ, ਸਮੇਂ ਮੁਤਾਬਕ ਚੇਂਜ ਹੁੰਦੀਆਂ ਰਹਿੰਦੀਆਂ ਨੇ, ਖਾਣ ਪੀਣ ਕਰਕੇ ਵੀ। ਇਸ ਕਰਕੇ ਕੀ ਆ, ਜੇ ਕੋਈ ਫਿਟਨੈਸ ਵਾਲਾ ਕੋਈ ਬਣਾ ਕੇ ਯਾਨੀ ਕਿ ਚਾਰ ਜੇ ਵਿਊ ਚੰਗੇ ਆਉਂਦੇ ਨੇ, ਉਹਨੂੰ ਇਹ ਨਹੀਂ ਹੈਗਾ ਵੀ ਉਹ ਯਾਨੀ ਕਿ ਆਯੁਰਵੈਦਿਕ ਦਾ ਗਿਆਤਾ ਬਣ ਗਿਆ। ਕੋਈ ਆਯੁਰਵੈਦਿਕ ਤਾਂ ਇੱਕ ਸਮੁੰਦਰ ਹੈ ਤੇ ਇਹਨੂੰ ਸਮਝਣਾ ਬਹੁਤ ਔਖਾ, ਆਯੁਰਵੈਦਿਕ ਇਸ ਚੀਜ਼ ਦੀ ਪ੍ਰਵਾਨਗੀ ਨਹੀਂ ਦਿੰਦਾ। ਜੇ ਕੋਈ ਤੁਹਾਨੂੰ ਸਿੱਧੇ ਤੌਰ 'ਤੇ ਇਹ ਗੱਲ ਕਹਿ ਰਿਹਾ ਵੀ ਆਹ ਤੁਸੀਂ ਨੁਸਖੇ ਨੂੰ ਵਰਤੋ ਤੇ ਬਹੁਤ ਹੀ ਤੁਹਾਡੇ ਲਈ ਚੰਗਾ ਗਾ, ਤੁਸੀਂ ਇਹ ਸੋਚ ਲਿਓ ਵੀ ਤੁਹਾਨੂੰ ਸਿਰਫ ਇੱਕ ਉਹ ਬੇਵਕੂਫ ਬਣਾ ਰਿਹਾ, ਹੋਰ ਕੁਝ ਵੀ ਨਹੀਂ।
ਨੌਜਵਾਨ ਦੀ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਖਾਣ ਪੀਣ ਕਿਸ ਤਰ੍ਹਾਂ ਦੇ ਨੇ, ਤਲੀਆਂ ਚੀਜ਼ਾਂ, ਅਚਾਰ, ਚਟਨੀ, ਖੱਟਾ, ਬਜ਼ਾਰੂ ਐਟਮਾਂ, ਜਿਹਦੇ ਨਾਲ ਅੰਦਰ ਜਾ ਕੇ ਰਸ ਪੈਦਾ ਹੋਣੇ, ਰਸ ਤੋਂ ਬਾਅਦ ਅੱਗੇ ਯਾਨੀ ਕਿ ਜੋ ਪ੍ਰੋਸੈਸ ਹੁੰਦਾ ਖੂਨ, ਮਿੱਝ ਵਗੈਰਾ ਜੋ ਵੀ ਵੀਰਜ ਜਾ ਕੇ ਲਾਸਟ 'ਤੇ ਬਣਦਾ, ਅਤੇ ਉਹਦੇ ਵਿੱਚ ਕੁਆਲਿਟੀ ਕਿਸ ਤਰ੍ਹਾਂ ਦੀ ਹੋਵੇਗੀ ਵੀਰਜ ਦੀ, ਕਿਉਂਕਿ ਉਹਦੇ ਨਾਲ ਵਿੱਚ ਤਾਂ ਉਤੇਜਨਾ, ਗਰਮੀ ਇਸ ਤਰ੍ਹਾਂ ਦੀਆਂ ਪ੍ਰੋ ਹੋਣ, ਉਹ ਤਸੀਰ ਹੋਵੇਗੀ। ਅਤੇ ਉੱਤੋਂ ਅਸੀਂ ਅਸਵਗੰਧਾ ਇਹਨਾਂ ਦੇ ਫੇਕ ਲੋਕਾਂ ਦੇ ਮਗਰ ਲੱਗ ਕੇ ਅਸਵਗੰਧ ਦਾ ਚਮਚਾ ਸੁਬਾਹ ਸ਼ਾਮ ਵਰਤ ਲਿਆ ਅਤੇ ਉਹ ਵੀਰਜ ਦੇ ਵਿੱਚ ਇੰਨੀ ਗਰਮੀ ਪੈਦਾ ਕਰ ਦੂਗਾ ਅਤੇ ਮਸਾਨੇ ਦੇ ਵਿੱਚ ਗਰਮੀ ਪੈਦਾ ਕਰ ਦੂ, ਜਿਹਦੇ ਕਰਕੇ ਰਿਜ਼ਲਟ ਕੀ ਨਿਕਲਣਗੇ, ਜਾ ਕੇ ਸੁਪਨ ਦੋਸ਼ ਦੀ ਪ੍ਰੋਬਲਮ ਆਉਣ ਲੱਗ ਜਾਣਗੀਆਂ, ਮਨ ਦੇ ਵਿੱਚ ਬੇਚੈਨੀ ਹਰ ਵਕਤ ਯਾਨੀ ਕਿ ਬੇਚੈਨ ਹੋਣ ਲੱਗ ਜੂਗਾ, ਇਸ ਤਰ੍ਹਾਂ ਦੇ ਸਾਈਡ ਇਫੈਕਟ ਆਉਣਗੇ। ਕਿਉਂਕਿ ਇਹ ਆਯੁਰਵੈਦਿਕ ਦੇ ਮੁਤਾਬਕ ਇਹਦੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਹੈ, ਵੀਰਜ ਗਰਮ ਆਗੀ ਅਤੇ ਵੀਰਜ ਨੂੰ ਪੈਦਾ ਜ਼ਰੂਰ ਕਰਦਾ, ਕਿਉਂਕਿ ਇਹਦੇ ਅਨੁਪਾਨ ਹੁੰਦੇ ਨੇ ਵੱਖੋ ਵੱਖ ਅਨੁਪਾਨ। ਉਸ ਤਰ੍ਹਾਂ ਕਹਿੰਦੇ ਨੇ, ਅਨੁਪਾਨ ਦਾ ਮਤਲਬ ਇਹ ਹੁੰਦਾ ਵੀ ਯਾਨੀ ਕਿ ਆਪਾਂ ਕਿਸ ਚੀਜ਼ ਦੇ ਨਾਲ ਸੁਮੇਲ ਕਰਾਉਣਾ, ਕਫ ਪ੍ਰਕਿਰਤੀ ਵਾਲੇ ਨੂੰ ਕਿਸ ਤਰ੍ਹਾਂ ਦੇਣਾ, ਵਾਤ ਪ੍ਰਕਿਰਤੀ ਵਾਲੇ ਨੂੰ ਕਿਸ ਤਰ੍ਹਾਂ ਦੇਣਾ ਅਤੇ ਪਿੱਤ ਪ੍ਰਕਿਰਤੀ ਮਤਲਬ ਗਰਮੀ ਵਾਲੇ ਨੂੰ ਕਿਸ ਤਰ੍ਹਾਂ ਦੇਣਾ। ਇਹ ਇੱਕ ਡਾਕਟਰ ਵੈਦ ਹਕੀਮ ਹੀ ਦੱਸ ਸਕਦਾ ਗਾ। ਕਦੇ ਵੀ ਡਾਕਟਰ ਹਕੀਮ ਵੈਦ ਦੀ ਸਲਾਹ ਤੋਂ ਬਗੈਰ ਕਦੇ ਵੀ ਕੋਈ ਯੋਗ ਨੁਸਖਾ YouTube, Facebook 'ਤੇ ਦੇਖ ਕੇ ਕਦੇ ਨਾ ਵਰਤੋ। ਇਹਦੇ ਵਿੱਚ ਯਾਨੀ ਕਿ ਬਹੁਤ ਜ਼ਿਆਦਾ ਅਥਾਹ ਤਾਕਤ ਹੁੰਦੀ ਹੈ ਕਿ ਜੋ ਯਾਨੀ ਕਿ ਨਮਰਦੀ ਦੇ ਰੋਗੀ ਹੁੰਦੇ ਨੇ ਅਤੇ ਉਹਨਾਂ ਵਾਸਤੇ ਬਹੁਤ ਸੋਹਣਾ ਯਾਨੀ ਕਿ ਇਹਦੇ ਅਸਵਗੰਧਾ ਦਾ ਜੋ ਰੋਲ ਹੈਗਾ। ਜਾਂ ਜਿਨ੍ਹਾਂ ਦਾ ਯਾਨੀ ਕਿ ਸੈਕਸ ਕਰਨ ਨੂੰ ਮਨ ਨਹੀਂ ਕਰਦਾ ਅਤੇ ਇਸ ਤਰ੍ਹਾਂ ਦੇ ਰੋਗਾਂ ਦੇ ਵਿੱਚ ਵੀ ਬਹੁਤ ਵਧੀਆ ਅਹਿਮ ਰੋਲ ਅਸਵਗੰਧੇ ਦਾ ਹੁੰਦਾ ਹੈਗਾ, ਕਿਉਂਕਿ ਤਾ ਤਾਕਤਵਰ ਦਾ ਅਸਵ ਮੈਨੇ ਘੋੜਾ, ਗੰਧਾ ਮੈਨੇ ਸਮੈਲ। ਜੇ ਅਸਵ ਯਾਨੀ ਕਿ ਘੋੜੇ ਦੀ ਤਰ੍ਹਾਂ ਸਮਿੰਦ ਸਮੈਲ ਵਾਲਾ ਅਤੇ ਇਹਨੂੰ ਅਸਵਗੰਧੇ ਦਾ ਬੂਟੇ ਦਾ ਨਾਮ ਖਿਤਾਬ ਤਾਂ ਦਿੱਤਾ ਗਿਆ, ਜਾਂ ਘੋੜੇ ਦੀ ਤਰ੍ਹਾਂ ਤਾਕਤ ਦੇਣ ਵਾਲਾ, ਤਾਂ ਕਰਕੇ ਵੀ ਇਹਦਾ ਅਸਵਗੰਧਾ ਨਾਮ ਪਿਆ ਹੈਗਾ। ਵੱਖੋ ਵੱਖ ਇਲਾਕੇ ਦੇ ਇਸ ਮੁਤਾਬਕ ਭਾਸ਼ਾਵਾਂ ਦੇ ਮੁਤਾਬਕ ਯਾਨੀ ਕਿ ਇਹਦੇ ਨਾਮ ਹੁੰਦੇ ਨੇ। ਜੋ ਕ੍ਰਾਂਤੀ ਨੂੰ ਵਧਾਉਣ ਵਾਸਤੇ, ਚਿਹਰੇ ਦੇ ਨਿਖਾਰ ਦੇ ਲਈ ਬਹੁਤ ਵਧੀਆ ਯਾਨੀ ਕਿ ਇਹਦਾ ਅਹਿਮ ਰੋਲ ਆ। ਸਾਹ, ਦਮਾ, ਖਾਂਸੀ ਵਾਸਤੇ ਵੀ ਇਸ ਨੂੰ ਯਾਨੀ ਕਿ ਇਹਦੀ ਵਰਤੋਂ ਕੀਤੀ ਜਾਂਦੀ ਆ। ਖਈ ਰੋਗ ਦੇ ਵਿੱਚ ਇਹਨੂੰ ਵਰਤੋਂ ਕੀਤੀ ਜਾਂਦੀ ਹੈ। ਪੇਟ ਦੇ ਕੀੜਿਆਂ ਦੇ ਲਈ ਇਹਦੀ ਵਰਤੋਂ ਕੀਤੀ ਜਾਂਦੀ ਹੈ। ਚਮੜੀ ਦੇ ਰੋਗਾਂ ਜਿਸ ਤਰ੍ਹਾਂ ਸਫੈਦ ਦਾਗ, ਇਸ ਤਰ੍ਹਾਂ ਦੇ ਰੋਗਾਂ ਦੇ ਵਿੱਚ ਵੀ ਇਹਦੀ ਵਰਤੋਂ ਕੀਤੀ ਜਾਂਦੀ ਹੈ ਆਯੁਰਵੈਦਿਕ ਸਿਧਾਂਤ ਮੁਤਾਬਕ, ਜੋ ਜੇਕਰ ਪੁਰਾਤਨ ਗ੍ਰੰਥਾਂ ਤੋਂ ਲੈ ਕੇ ਹੁਣ ਤੱਕ ਵੀ ਜੇਕਰ ਇਹਦਾ ਮਿਲ ਜਾਂਦਾ ਗਾ। ਮਹਾਨ ਕੋਸ਼ ਗ੍ਰੰਥ ਭਾਈ ਕਾਹਨ ਸਿੰਘ ਨਾਭਾ ਵੱਲੋਂ ਲਿਖਿਆ ਗਿਆ, ਉਹਦੇ ਵਿੱਚ ਵੀ ਜ਼ਿਕਰ ਆਉਂਦਾ ਪੇਟ ਦੇ ਕੀੜਿਆਂ ਦੇ ਲਈ, ਚਮੜੀ ਦੇ ਰੋਗ, ਸਫੈਦ ਦਾਗਾਂ ਦੇ ਲਈ ਅਤੇ ਵੀਰਜ ਵਰਧਕ ਅਧਿਆਤਮ ਯਾਨੀ ਕਿ ਬੇਅੰਤ ਤਾਕਤ ਦੇਣ ਵਾਲਾ ਇਹ ਅਸਵਗੰਧਾ ਹੁੰਦਾ ਗਾ। ਇਸ ਤਰ੍ਹਾਂ ਜੇਕਰ ਉਹਨਾਂ ਦੇ ਵਿੱਚ ਵੀ ਲਿਖਿਆ ਹੋਇਆ ਹੈਗਾ ਗਾ। ਅਤੇ ਹੋਰ ਵੀ ਪੁਰਾਤਨ ਗ੍ਰੰਥ ਦੇ ਵਿੱਚ ਬੇਅੰਤ ਤਰ੍ਹਾਂ ਦੇ ਯਾਨੀ ਕਿ ਯੋਗਾਂ ਦੇ ਵਿੱਚ ਪੈਣ ਦੇ ਲਈ ਇਹਨੂੰ ਦੱਸਿਆ ਗਿਆ ਗਾ। ਜਾਂ ਜਿਨ੍ਹਾਂ ਯਾਨੀ ਕਿ ਔਰਤਾਂ ਨੂੰ ਯਾਨੀ ਕਿ ਮੈਂਸ ਬੰਦ ਹੋ ਜਾਂਦੀ ਹੈਗੀ ਜਾਂ ਘੱਟ ਆਉਂਦੀ ਹੈਗੀ, ਅਸਵਗੰਧੇ ਨੂੰ ਲੈ ਕੇ ਉਹਦਾ ਯਾਨੀ ਕਿ ਅੱਧਾ ਚਮਚਾ ਦੁੱਧ ਦੇ ਵਿੱਚ ਉਬਾਲ ਕੇ ਵਿੱਚ ਮਿੱਠਾ ਪਾ ਕੇ ਅਗਰ ਵਰਤੋਂ ਕੀਤੀ ਜਾਵੇ ਤਾਂ ਯਾਨੀ ਕਿ ਮੈਂਸ ਧਰਮ ਯਾਨੀ ਕਿ ਜਿਨ੍ਹਾਂ ਦੇ ਪੀਰੀਅਡ ਰੁਕੇ ਹੋਏ ਨੇ ਉਹ ਚਾਲੂ ਹੋ ਜਾਂਦੇ ਨੇਗੇ। ਜਾਂ ਕਰਾਂ ਜਿਨ੍ਹਾਂ ਦੀ ਯਾਨੀ ਕਿ ਅੱਖਾਂ ਦੀ ਰੌਸ਼ਨੀ ਘੱਟ ਜਾਂਦੀ ਹੈ, ਜਿਵੇਂ ਮੁਲੱਠੀ ਵਗੈਰਾ ਅਸਵਗੰਧਾ ਲੈ ਕੇ ਆਂਵਲੇ ਦੇ ਰਸ ਦੀਆਂ ਭਾਵਨਾ ਦੇ ਕੇ ਅਤੇ ਉਹਦੀ ਵਰਤੋਂ ਕੀਤੀ ਜਾਂਦੀ ਹੈਗੀ।
ਮੈਂ ਸਿਰਫ ਇਹ ਗੁਣਾਂ ਬਾਰੇ ਦੱਸ ਰਿਹਾ, ਪਰ ਇਹਦਾ ਮਤਲਬ ਇਹ ਨਹੀਂ ਆਪਾਂ ਵਰਤੋਂ ਕਰਨ ਲੱਗ ਜਾਈਏ, ਕਿਉਂਕਿ ਆਯੁਰਵੈਦਿਕ ਦੇ ਵਿੱਚ ਪਹਿਲਾਂ ਨਿਦਾਨ, ਸਰੀਰ ਦੇ ਵਿੱਚ ਬਿਮਾਰੀ ਕਿਉਂ ਅਤੇ ਕਾਹਤੋਂ ਪੈਦਾ ਹੋਈ, ਅਤੇ ਫਿਰ ਲਾਸਟ 'ਤੇ ਜਾ ਕੇ ਅਸੀਂ ਨੁਸਖੇ ਦੀ ਗੱਲ ਕਰ ਸਕਦੇ ਹਾਂ। ਪਰ ਅੱਜ ਦਾ ਟਾਈਮ ਉਲਟਾ ਗਾ, ਜਣਾ ਖਣਾ ਕੋਈ YouTube 'ਤੇ ਜਾਂ ਫੇਸਬੁੱਕ 'ਤੇ ਪੇਜ ਬਣਾ ਕੇ, ਇੰਸਟਾਗ੍ਰਾਮ ਵਗੈਰਾ ਚਲਾ ਕੇ, ਚਾਰ ਫੋਲੋਅਰ ਲੈ ਕੇ ਅਤੇ ਜਿੰਮ ਦੇ ਵਿੱਚ ਜਾ ਕੇ ਫਿਰ ਜਾਣੀ ਦੱਸਣ ਲੱਗ ਤੁਸੀਂ ਆਹ ਚੀਜ਼ ਵਰਤੋ ਜਾਂ ਆਹ ਚੀਜ਼ ਨਾ ਵਰਤੋ, ਬਗੈਰ ਗਿਆਨ ਤੋਂ, ਅਧੂਰੇ ਗਿਆਨ ਤੋਂ ਦੱਸਿਆ ਜਾ ਰਿਹਾ। ਨੱਬੇ ਪਰਸੈਂਟ ਨਹੀਂ, ਨੜਿਨਵੇਂ ਪਰਸੈਂਟ ਝੂਠ ਦੱਸਿਆ ਜਾ ਰਿਹਾ। ਅਸਵਗੰਧੇ ਬਾਰੇ ਤੁਸੀਂ ਚੈੱਕ ਕਰ ਲਿਓ, ਇਹੀ ਦੱਸਿਆ ਜਾਂਦਾ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ, ਅੱਧਾ ਚਮਚਾ ਤੱਕ ਵੀ ਡੋਜ਼ ਦਿੱਤੀ ਜਾ ਰਹੀ ਹੈਗੀ। ਪਰ ਅੱਜ ਦੇ ਖਾਣ ਦਾ ਖਾਣ ਪੀਣ ਸਾਡੇ ਕਿਸ ਤਰ੍ਹਾਂ ਦੇ ਨੇ, ਕਿੰਨੇ ਉਤੇਜ, ਕਿੰਨੇ ਯਾਨੀ ਕਿ ਪਿੱਤ ਪ੍ਰਕਿਰਤੀ ਗਰਮੀ ਵਾਲੇ ਅਸੀਂ ਵਰਤੋਂ ਕਰ ਰਹੇ ਹਾਂਗੇ, ਬੇਮੌਸਮੀ ਫਲ ਫਰੂਟ ਸਬਜ਼ੀਆਂ ਵਰਤ ਰਹੇ ਹਾਂਗੇ ਜੋ ਸਾਡੇ ਮੌਸਮ ਮੁਤਾਬਕ ਵੀ ਨਹੀਂ, ਅਤੇ ਫਿਰ ਉੱਤੋਂ ਅਸੀਂ ਅਸਵਗੰਧਾ ਇਹਨਾਂ ਦੇ ਫੇਕ ਲੋਕਾਂ ਦੇ ਮਗਰ ਲੱਗ ਕੇ ਵਰਤੋਂ ਕਰਾਂਗੇ, ਉਹਦੇ ਸਾਈਡ ਇਫੈਕਟ ਹੋਣਗੇ। ਇਸ ਕਰਕੇ ਕੀ ਆ, ਕਦੇ ਨਹੀਂ ਵਰਤਣਾ ਚਾਹੀਦਾ ਜਿੰਨਾ ਟਾਈਮ ਸਾਨੂੰ ਗੁਣ ਧਰਮ ਬਾਰੇ ਨਹੀਂ ਨੌਲੇਜ ਹੈਗੀ। ਹੋਰ ਵੀ ਕਾਫੀ ਇਹਦੇ ਬਾਰੇ ਯਾਨੀ ਕਿ ਦੱਸਿਆ ਜਾਂਦਾ ਅਸਵਗੰਧੇ ਦੇ ਵਿੱਚ, ਜਿਵੇਂ ਬਿਦਾਰਾ ਅਤੇ ਅਸਵਗੰਧੇ ਦਾ ਸੁਮੇਲ ਕਰਾ ਕੇ ਵਰਤੋਂ ਕੀਤੀ ਜਾਂਦੀ, ਜਿਹੜੇ ਯਾਨੀ ਕਿ ਚਾਲੀ ਪਲੱਸ ਲੋਕ ਹੁੰਦੇ ਉਮਰ ਵਾਲੇ ਮਰਦ ਨੇ, ਅਤੇ ਉਹਨਾਂ ਲਈ ਬਹੁਤ ਵਧੀਆ ਅਹਿਮ ਰੋਲ ਆ। ਜਾਂ ਜਿਨ੍ਹਾਂ ਦਾ weight gain ਨਹੀਂ ਹੁੰਦਾ ਹੈਗਾ, ਭਾਵੇਂ ਯੰਗ ਉਮਰ ਆ ਭਾਵੇਂ ਵੱਡੀ ਉਮਰ ਆ, ਉਹ weight ਵਧਾਉਣ ਦੇ ਲਈ ਵੀ ਬਹੁਤ ਵਧੀਆ ਇਹਦਾ ਅਹਿਮ ਰੋਲ ਆ, ਯਾਨੀ ਕਿ ਜਿਨ੍ਹਾਂ ਦਾ ਵਜ਼ਨ ਨਹੀਂ ਵੱਧਦਾ, ਵਜ਼ਨ ਬਹੁਤ ਛੇਤੀ ਇਹ ਅਸਵਗੰਧਾ ਵਧਾਉਂਦਾ। ਪਰ ਕਿਵੇਂ, ਕਿਸ ਤਰ੍ਹਾਂ, ਅਤੇ ਇਹ ਸਿਰਫ ਇੱਕ ਵੈਦ ਦੱਸ ਸਕਦਾ, ਇਸ ਤਰ੍ਹਾਂ ਡਾਇਰੈਕਟ ਮੈਂ ਨਹੀਂ ਦੱਸ ਸਕਦਾ, ਕਿਉਂਕਿ ਅਗਰ ਮੈਂ ਇਸ ਤਰ੍ਹਾਂ ਦੱਸਾਂ ਤਾਂ ਇਹਦੇ ਵਿੱਚ ਗਾਹਾਂ ਦੀ ਗਾਹਾਂ ਲੋਕ ਵਰਤੋਂ ਕਰਨ ਲੱਗ ਜਾਣ, ਜਿਹਦਾ ਜਾ ਕੇ ਇੱਕ ਦਿਨ ਸਾਈਡ ਇਫੈਕਟ ਦੇਖਣ ਨੂੰ ਸਾਨੂੰ ਮਿਲੂਗਾ। ਅਤੇ ਜਾਂ ਜਿਨ੍ਹਾਂ ਦੇ ਲੇਡੀਜ਼ ਦੇ ਛਾਤੀਆਂ ਵਗੈਰਾ ਨਹੀਂ ਵੱਧਦੀਆਂ, ਅਤੇ ਜਿਹਦਾ ਤੇਲ ਦੇ ਵਿੱਚ ਸਿੱਧ ਕਰਕੇ ਤੇਲ ਵੀ ਤਿਆਰ ਕੀਤਾ ਜਾਂਦਾ ਜੋ ਛਾਤੀ ਦੇ ਆਕਾਰ ਨੂੰ ਵਧਾਉਣ ਦੇ ਲਈ ਕੰਮ ਕਰਦਾ ਗਾ। ਹੋਰ ਬੇਅੰਤ ਤਰ੍ਹਾਂ ਦੇ ਤਾਕਤ ਦੇ ਜਿੰਨੇ ਵੀ ਮਰਦਾਨਾ ਤਾਕਤ ਦੀ ਕਮਜ਼ੋਰੀ ਵਾਸਤੇ ਯੋਗ ਬਣਦੇ ਨੇ, ਸਾਰਿਆਂ ਦੇ ਵਿੱਚ ਅਸਵਗੰਧਾ ਦਾ ਅਹਿਮ ਰੋਲ ਆ। ਇਹ ਆਮ ਯਾਨੀ ਕਿ ਆਪਣੇ ਪੰਜਾਬ ਦੇ ਵਿੱਚ ਵੀ ਹਰ ਇੱਕ ਜਗ੍ਹਾ ਦੇ ਉੱਤੇ ਉਪਲਬਧ ਹੈਗਾ, ਜਾਂ ਆਪਣਾ ਖੁਸ਼ਕ ਇਲਾਕਿਆਂ ਦੇ ਵਿੱਚ ਰਾਜਸਥਾਨ ਸਾਈਡ 'ਤੇ ਵੀ ਇਹ ਅਸਵਗੰਧਾ ਦੇ ਬੂਟੇ ਸਾਨੂੰ ਮਿਲ ਜਾਂਦੇ ਨੇ। ਆਮ ਜਿਵੇਂ ਕਿਸੇ ਦੇ ਫੋੜੇ ਵਗੈਰਾ ਹੋ ਜਾਂਦੇ ਜਾਂ ਆਪਾਂ ਕਹਿ ਦਈਏ ਗੜ ਵਗੈਰਾ ਨਿਕਲ ਜਾਂਦੇ ਸੀਗੇ, ਅਸਵਗੰਧੇ ਦੇ ਪੱਤੇ ਨੂੰ ਆਪਣਾ ਤਵੇ ਦੇ ਉੱਪਰ ਗਰਮ ਕਰਕੇ ਸਰ੍ਹੋਂ ਦਾ ਤੇਲ ਲਾ ਕੇ ਅਗਰ ਬੰਨ੍ਹ ਦਈਏ, ਚੌਵੀ ਘੰਟਿਆਂ ਦੇ ਵਿੱਚ ਯਾਨੀ ਕਿ ਸੱਤਰ ਪਰਸੈਂਟ ਤੱਕ ਯਾਨੀ ਕਿ ਉਹਨੂੰ ਪਕਾ ਦਿੰਦਾ ਸੀਗਾ, ਇੰਨੀ ਤਸੀਰ ਇਹਦੀ ਗਰਮ ਹੁੰਦੀ ਆ। ਫਿਰ ਮੈਂ ਇੱਕ ਵਾਰ ਬੇਨਤੀ ਕਰਾਂ, ਕਦੇ ਵੀ ਕਿਸੇ ਦੇ ਮਗਰ ਲੱਗ ਕੇ ਇੰਸਟਾਗ੍ਰਾਮ, YouTube ਤੋਂ ਦੇਖ ਕੇ ਕਦੇ ਨਾ ਵਰਤੋ। ਜਿੰਨੀ ਆਹ ਫਿਟਨੈਸ ਨਾਮ ਦੇ ਉੱਤੇ ਇਹ ਚੀਜ਼ਾਂ ਦੱਸ ਰਹੇ ਨੇ ਇਸ ਤਰ੍ਹਾਂ ਵੀ ਅਸਵਗੰਧਾ ਵਰਤੋ, ਸਫੈਦ ਮੁਸਲੀ ਇੰਨੀ ਵਰਤੋ, ਆਹ ਵਰਤੋ, ਸਭ ਝੂਠ ਆ, ਬਕਵਾਸ ਹੈਗਾ। ਕਿਉਂਕਿ ਆਯੁਰਵੈਦਿਕ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ। ਮੈਨੂੰ ਅਗਰ ਕੋਈ ਇਹ ਗੱਲ ਕਹਿੰਦਾ ਵੀ ਇਹ ਨਹੀਂ ਜੀ ਇਹ ਹੈਗਾ, ਤਾਂ ਦੱਸੋ ਮੈਨੂੰ ਕਿਸ ਗ੍ਰੰਥ, ਕਿਸ ਬੁੱਕ ਦੇ ਵਿੱਚ ਲਿਖਿਆ ਗਿਆ ਵੀ ਡਾਇਰੈਕਟ ਤੌਰ 'ਤੇ ਕਿਸੇ ਚੀਜ਼ ਨੂੰ ਖਾਣ ਲਈ ਪ੍ਰਮੋਟ ਕੀਤਾ ਗਿਆ ਹੋਵੇ ਆਯੁਰਵੈਦਿਕ ਦੇ ਵਿੱਚ। ਆਯੁਰਵੈਦਿਕ ਦੇ ਵਿੱਚ ਇਹੀ ਚੀਜ਼ 'ਤੇ ਜ਼ੋਰ ਲੱਗਿਆ ਵੀ ਤੁਸੀਂ ਬਾਤ ਪਿੱਤ ਕਫ ਨੂੰ ਜਾਣੇ ਤੋਂ ਬਗੈਰ ਕੋਈ ਵੀ ਚੀਜ਼ ਨਾ ਵਰਤੋ। ਜੇ ਵਰਤੋਂਗੇ ਸਾਈਡ ਇਫੈਕਟ ਹੋ ਗਿਆ। ਉਦਾਹਰਨ ਤੌਰ 'ਤੇ ਹੀ ਲਾ ਲਓ ਤੁਸੀਂ, ਜੇ ਕਿਸੇ ਦੀ ਪਿੱਤ ਪ੍ਰਕਿਰਤੀ ਮਤਲਬ ਗਰਮੀ ਰੋਗ ਆ ਅਤੇ ਉੱਤੋਂ ਅਸੀਂ ਗਰਮ ਚੀਜ਼ ਖਾਣ ਨੂੰ ਦੇਈਏ ਤਾਂ ਉਹਦਾ ਸਾਈਡ ਇਫੈਕਟ।